ਜੀ ਸਾਡੀ ਜਿਹੜੀ ਹੈਗੀ ਫਰੀਦਕੋਟ ਪੁਲਿਸ ਦੀ ਇੱਕ ਬਿਲਕੁਲ ਜ਼ੀਰੋ ਟੋਲਰੈਂਸ ਮਹਿੰਮ ਚੱਲਦੀ ਪਈ ਹੈ ਕੋਈ ਵੀ ਮਾੜਾ ਅਨਸਰ ਕੋਈ ਵੀ ਨਸ਼ਾ ਵਿਚਣ ਵਾਲਾ ਅਨਸਰ ਜਾਂ ਜਿਹੜੇ ਗੈਂਗਸਟਰਸ ਆਪਣੇ ਆਪ ਨੂੰ ਕਹਿੰਦੇ ਹਨ ਜਿਹੜੇ ਮਾੜੇ ਬੰਦੇ ਹੁੰਦੇ ਹਨ ਉਹਨਾਂ ਦੇ ਖਿਲਾਫ ਇੱਕ ਬਹੁਤ ਹੀ ਸਖਤ ਐਕਸ਼ਨ ਫਰੀਦਕੋਟ ਪੁਲਿਸ ਨੇ ਪਿਛਲੇ 4-5 ਮਹੀਨੇ ਤੋਂ ਚਲਾਇਆ ਹੋਇਆ ਹੈ ਔਰ ਉਹੀ ਲੜੀ ਦੇ ਤਹਿਤ ਹੀ ਅ ਅੱਜ ਸਵੇਰੇ ਜੋ ਹੈ ਤੜਕਸਰ ਸਾਡੀ ਸੀਆਈਏ ਜੈਤੋ ਦੀ ਜਿਹੜੀ ਟੀਮ ਹੈ ਉਹਨੂੰ ਇਨਪੁਟ ਸੀ ਗਿਆ ਤੋ ਉਹਨਾਂ ਨੇ ਇੱਥੇ ਇਹ ਜਿਹੜਾ ਜੈਥੋ ਟ੍ਰੇਨ ਕੋਲੇ ਇੱਥੇ ਇਹਨਾਂ ਨੇ ਨਕਲ ਲਗਾਇਆ ਔਰ ਇੱਕ ਕਾਲੇ ਰੰਗ ਦੀ ਬਲੈਕ ਸਕੋਰਪਿਓ ਗੱਡੀ ਇਹਨਾਂ ਨੂੰ ਆਂਦੇ ਹੋਏ ਦੇਖੀ ਤਾਂ ਫਿਰ ਇਹਨਾਂ ਨੇ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ ਥੈਂਕਫੁਲੀ ਉਹ ਜਿਹੜਾ ਇੱਕ ਫਾਇਰ ਹੈ ਉਹ ਸਾਡੇ ਮੁਲਾਜ਼ਮ ਦਾ ਬਚਾ ਰਹਿ ਗਿਆ ਲੇਕਿਨ ਉਹ ਬੈਰੀਕੇਡ ਤੇ ਲੱਗਿਆ ਸੋ ਜਦੋਂ ਇਹਨਾਂ ਨੂੰ ਵਾਪਸ ਗਿਆ ਗਿਆ ਤਾਂ ਫਿਰ ਇਹ ਫਿਰ ਵੀ ਨਹੀਂ ਰੁਕੇ ਤਾਂ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਚ ਫਾਇਰ ਕੀਤੇ ਜਿਹੜਾ ਇਹਨਾਂ ਦੀ ਗੱਡੀ ਦੇ ਟਾਇਰਾਂ 'ਚ ਲੱਗੇ ਨੇ ਔਰ ਉਸki وجہ سے ਇਹ ਗੱਡੀ ਜੜੀ ਹੈਗੀ ਉਹ ਸੜਕ ਤੋਂ ਪਾਸੇ ਆ ਗਈ ਔਰ ਲੇਕਿਨ ਬੰਦੇ ਜਿਹੜੇ ਹੈਗੇ ਉਹਨਾਂ ਨੇ ਭੱਜਣ ਦੀ ਫਰਅ ਕੀਤੀ ਇੱਚ ਦੋ ਬੰਦੇ ਸੀ ਉਹਨੂੰ ਕਾਬੂ ਕਰ ਲਿਆ ਗਿਆ ਔਰ ਜਿਹੜਾ ਇੱਕ ਬੰਦਾ ਸੀ ਉਹਨੂੰ ਵੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਵਾਪਸ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤਾਂ ਫਿਰ ਪੁਲਿਸ ਪਾਰਟੀ ਨੂੰ ਇਤੇ ਮਜਬੂਰਨ ਫਾਇਰ ਕਰਨਾ ਪਿਆ ਔਰ ਇੱਕ ਇਹਦੇ ਲੱਚੂ ਗੋਲੀ ਲੱਗੀ ਹੈ ਇਹ ਜਿਹੜੇ ਦੋਨੋਂ ਬੰਦੇ ਨੇ ਇਹ ਜਗੂ ਭਗਵਾਨਪੂਰੀਆ ਔਰ ਲਾਰੈਂਸ ਬਿਸ਼ਨੋਈ गैंग दे बंदे ने और ये पुराने टाइम में भी थे काफी इतना चार पर्चे ने इन डिटेल्स ने सुखविंदर सिंह और गगन गगनी दे नाम से इतने ये बदनाम है और दूजा जड़ा है बंद नाम है लखविंदर सिंह उर्फ लखू ये दोनों ही अंबेडकर नगर जैतो दे रहने वाले ने और जड़े चार पर्चे गगनी के ने आर्म्स एक्ट के परचे ने और एन डी पी ने ਔਰ ਇਹਨਾਂ ਦੇ ਬਾਰੇ ਇੱਥੇ ਕਾਫੀ ਬਦਨਾਮ ਸੀ ਕੀ ਇਹ ਜੈਤੋ ਇਲਾਕੇ ਚ ਜੈਤੋ ਚੁੰਗੇ ਇਲਾਕੇ ਚ ਅ ਵੱਡੀ ਮਾਤਰਾ ਚ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਸੀ ਇਹਦੇ ਨਾਲ ਨਾਲ ਹੀ ਇਹ ਜਿਹੜੀ ਆਮ ਪਬਲਿਕ ਹੈ ਉਹਨੂੰ ਵੀ ਡਰਾਉਣ ਦਾ ਵੀ ਇਹਨਾਂ ਦਾ ਇੱਕ ਪਿੱਛੇ ਸਾਨੂੰ ਸ਼ਿਕਾਇਤਾਂ ਕਾਫੀਆਂ ਸੀਗੀਆਂ ਕਿ ਇਹ ਲੋਕਾਂ ਦੇ ਮਨ ਚ ਜਿਹੜਾ ਹੈਗਾ ਇੱਕ ਡਰਾਵਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਜਿਹੜੇ ਵੀ ਬੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਸੀ ਨਸ਼ਾ ਤਸਕਰਾਂ ਦੇ ਖਿਲਾਫ ਉਹਨਾਂ ਨੂੰ ਵੀ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਸੀ ਤੋ ਇਹ ਜਿਹੜਾ ਅੱਜ ਇੱਕ ਐਕਸ਼ਨ ਹੋਇਆ ਹੈ ਉਹ ਇੱਕ ਜਿਹੜੀ ਸਸਟੇਨਡ ਸਾਡੀ ਮੁਹਿੰਮ ਚੱਲਦੀ ਪਈ ਸੀ ਐਮ ਸਾਹਿਬ ਸਰਦਾਰ ਭਗਵੰਤ ਜੀ ਮਾਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਔਰ ਡੀਆਈਜੀ ਫਰੀਦਕੋਟ ਰੇਂਜ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ ਉਹਦੀ ਲੜੀ 'ਚ ਇਹ ਇੱਕ ਅੱਜ ਇੱਕ ਬਹੁਤ ਸਟ੍ਰਿਕਟ ਐਕਸ਼ਨ ਦਿੱਤਾ ਗਿਆ ਔਰ ਇ ਚਾਇ ਵੁੱਡ ਲਾਈਕ ਟੂ ਸਪੈਸ਼ਲੀ ਕਮੈਂਟ ਆਰਐਸਪੀਡੀ ਔਰ ਡੀਐਸਪੀ ਜੈਤੋ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਦੀ ਜਿਹੜੀ ਟੀਮਾਂ ਹੈਗੀ ਉਹਨਾਂ ਨੇ ਜਿਹੜਾ ਇੱਕ ਸਵਿਫਟ ਰਿਸਪਾਂਸ ਕੀਤਾ ਉਹਦੀ وجہ سے ਹੀ ਅੱਜ ਇੱਕ ਇਲਾਕੇ 'ਚ ਇੱਕ ਬਹੁਤ ਚੰਗਾ ਇੱਕ ਮੈਸੇਜ ਜਾਊਗਾ ਜਦੋਂ ਆਮ ਪਬਲਿਕ ਨੂੰ ਇਹ ਪਤਾ ਚੱਲੂਗਾ ਕਿ ਜਿਹੜੇ ਵੱਡੇ ਮਗਰਮਚ ਯੋ ਕਹਿੰਦੇ ਹਨ ਉਹਨਾਂ ਨੂੰ ਵੀ ਅਸੀਂ ਫੜ ਕੇ ਹੋਰ ਬਹੁਤ ਹੀ ਐਕਸਟ੍ਰਿਕਟ ਐਕਸ਼ਨ ਕੇ ਸਾਥ ਔਰ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਕੇ ਸਾਥ ਅਸੀਂ ਜੇਲ੍ਹ ਚ ਭੇਜਾਂਗੇ ਮੈਡਮ ਬਰਾਮਦਗੀ ਕੀ ਕੀ ਹੋਈ ਹੈ ਜੀ ਬਰਾਮਦਗੀ ਇਹਦੇ ਕੋਲ ਇੱਕ ਬਤੀਬੋਰ ਵੈਪਨ ਬਰਾਮਦ ਹੋਇਆ ਹੈ ਔਰ ਦੋ ਰਾਉਂਡਸ ਦੇ ਕਰੋ ਜਿਸ ਤਰ੍ਹਾਂ ਗੱਲ ਕਰ ਰਹੇ ਹੋ ਕਿ ਨੈਸ਼ਨਲ ਇਨਵੋਲਵਡ ਸੀਗਾ ਨਸ਼ੇ ਦੇ ਕਾਰੋਬਾਰ ਚ ਕੋਈ ਨਸ਼ਾ ਵੀ ਬਰਾਮਦ ਹੋਇਆ ਹੈ ਜਾਂ ਜੀ that is yet to be verified as i said ਕਿ ਇਹ ਇੱਕ ਹੁਣ ਤੜਕਸਾਰ ਜਿਹੜੀ ਇਹ ਵਾਕਿਆ ਹੋਇਆ ਹੈ ਤਾਂ ਸਾਡਾ ਮੇਨ ਮੰਤਵ ਤੋਂ ਪਹਿਲਾਂ ਇਹਨਾਂ ਨੂੰ ਇੰਟਰਸੈਪਟ ਕਰਕੇ ਰੋਕਣਾ ਸੀ ਪਰ ਇਹਨਾਂ ਨੇ ਜਦੋਂ ਫਾਇਰ ਕੀਤਾ ਤਾਂ ਫਿਰ ਦਨ ਵੀ ਹਿੱਟ ਫਾਇਰ ਉਹ ਗੱਡੀ ਹੈ ਹਰਿਆਣਾ ਨੰਬਰ ਤੁਸੀਂ ਦੱਸੀ ਜਾ ਰਹੀ ਹੈ ਕਿ ਜਿਹੜੀ ਸਕੌਪ ਜਿਹੜੀ ਇਹਨੇ ਕਲੀ ਉਹ ਗੱਡੀ ਡਿਸਟੈਂਸ ਦੀ ਉਹਨਾਂ ਦੀ ਜੀ ਦੈਟ ਅਗੇਨ ਆਈ ਸੈਡ ਕਿ ਕਾਲੀ ਸਕੋਰਪੀਓ ਹੈ ਹਰਿਆਣਾ ਨੰਬਰ ਹੈ ਕਾਲੀ ਫਿਲਮਾਂ ਚੜ੍ਹੀ ਹੋਈ ਹੈਂਗੀਆਂ ਔਰ ਜਦੋਂ ਇਹਨਾਂ ਨੂੰ ਇਸ਼ਾਰਾ ਕੀਤਾ ਗਿਆ ਤਾਂ ਵੀ ਇਹ ਨਹੀਂ ਰੋਕੇ ਤਾਂ ਇਹ ਸਾਰੇ ਕੁਝ ਚੱਜ ਦੇ ਕੰਮ ਤੇ ਹਨੀ ਮੈਂ ਤੁਸੀਂ ਕਹਦੇ ਹੋ ਵੀ ਕਿ ਜਿਹੜਾ ਨਿਸ਼ਾਨ ਤਸਕਰ ਦੋਸੀ ਕਿਹਾ ਦਿੱਤਾ ਤੇ ਦੂਜਾ ਨਿਸ਼ਾਨ ਤਸਕਰ ਕਿੱਥੇ ਹੈ ਜੀ ਜਿਹੜਾ ਦੂਜਾ ਬੰਦਾ ਹੈ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲਖੂ ਉਹਦੇ ਵੀ ਐਂਟੀਸੀਡੈਂਟਸ ਵੈਰੀਫਾਈ ਹੋ ਰਹੇ ਨੇ ਬਟ ਕਿਉਂਕਿ ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਪੁਲਿਸ ਪਾਰਟੀ ਨੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਉਹਦੇ ਵੀ ਸਾਰਾ ਕੁਝ ਵੈਰੀਫਾਈ ਹੋਊਗਾ ਯੈਸ ਹੀ ਇਜ਼ ਆਲਸੋ ਇਨ ਪੁਲਿਸ ਕਸਟਡੀ